7-8 ਹਜ਼ਾਰ ਰੁਪਏ ਦਾ ਬੱਕਰਾ ਵਿਕ ਜਾਂਦਾ।
ਕਿੰਨੇ ਚਿਰ ਦਾ?
2-2.5 ਮਹੀਨੇ ਦਾ।
ਜਿਆਦੇ ਜਿਵੇਂ ਪੁਰਾਣੇ ਮਾਲਾਂ ਵਾਲੇ ਦੇਸੀ ਬੱਕਰੀਆਂ ਹੁੰਦੀਆਂ ਜਿਨ੍ਹਾਂ ਕੋਲੇ ਹਨਾ, ਉਹ ਵੇਚਦੇ ਆ ਵੀ ਸੁੱਖ ਵਾਲਾ ਬੱਕਰਾ ਆ ਜੇ ਯਾਰ, ਇੰਨੇ 'ਚ ਖੁਸ਼ ਹੋ ਜਾਂਦੇ ਆ।
ਹਾਂ, ਹਾਂ।
ਤੁਸੀਂ ਕਦੇ ਇਹ ਨਹੀਂ ਸੋਚਿਆ ਵੀ ਬੱਕਰਾ ਚੰਗਾ ਰੱਖੇ, ਬਰੀਡਰ ਵਧੀਆ ਹੋਵੇ, ਵਧੀਆ ਮਹਿੰਗੇ ਬੱਚੇ ਆਪਣੇ ਵਿਕਣ, ਵੀ ਬੱਕਰਾ ਯਾਰ ਚੰਗਾ ਲੈ ਆ ਕੇ ਪੈਸੇ ਲਾ ਕੇ?
ਪਹਿਲਾਂ ਤਾਂ ਇਹੀ ਸੋਚਦੇ ਸੀਗੇ ਵੀ ਸੁੱਖ ਵਾਲੇ ਪੈਸੇ ਚਾਰ ਵੱਧ ਦੇ ਦਿੰਦੇ ਆ, ਆਮ ਬੱਕਰੇ ਜਾਨੀ ਆਪਾਂ ਨੂੰ ਝਟਕੰਗਾਂ ਨੂੰ ਵੇਚਣੇ ਪੈਂਦੇ ਆ, ਜਾਂ ਫਿਰ ਪੂਰੀ ਬਰੀਡ ਵਾਲਾ ਬੱਕਰਾ ਅਗਲਾ ਉਹ ਲੈਂਦਾ।
ਹਾਂ। ਹਾਂ। ਹਾਂ।
ਕੁਆਲਿਟੀ ਵਿਕਦੀ ਆ, ਬਾਕੀ ਸੰਭਾਈ ਵਿਕਦੀ ਹੈ।
ਹਾਂ।
ਹੁਣ ਕੁਆਲਿਟੀ ਆ, ਹੁਣ ਬੱਕਰੇ ਦੀ ਕੁਆਲਿਟੀ ਕਿੰਨੀ ਆ, ਪਰ ਲਿੱਸਾ ਹੈ। ਆ ਕੇ ਹਰੇਕ ਬੰਦਾ ਲੈਣ ਵਾਲਾ।
ਨਹੀਂ ਬਈ, ਮੈਂ ਤੁਹਾਨੂੰ ਸਹੀ ਦੱਸਦਾ, ਅਸੀਂ ਬੱਕਰੀਆਂ ਵਾਲੇ ਫਾਰਮਾਂ 'ਚ ਵੀ ਜਾਂਦੇ ਰਹੇ ਨਾ, ਘੁੰਮੇ ਫਿਰੇ ਬਹੁਤ ਆ।
ਹਾਂ,
ਤੁਹਾਡਾ ਜਾਨਵਰ ਠੀਕ ਆ, ਕਈ ਫਾਰਮਾਂ 'ਚ ਵੀ ਬੱਕਰੀਆਂ ਜਮਾਂ ਲਿੱਸੀਆਂ ਹੁੰਦੀਆਂ, ਸੁੱਕੀਆਂ ਖੜੀਆਂ ਹੁੰਦੀਆਂ।
ਹਾਂ, ਉਹਨਾਂ ਨੂੰ ਜਾਣਕਾਰੀ ਘੱਟ ਹੁੰਦੀ ਹੈ।
ਹਾਂ, ਤੁਹਾਡੀਆਂ ਬੱਕਰੀਆਂ ਹਜੇ ਵੀ ਤੰਦਰੁਸਤ।
ਸਾਡੇ ਤਾਂ ਬਾਹਰਲੀ ਚਰਾਈ ਤੇ ਹੈ ਜੀ, ਬਸ ਘਰੇ ਪਹਿਲਾਂ ਨੀਰਾ ਪਾਉਂਦੇ, ਹੁਣ ਤਾਂ ਉਹ ਵੀ ਖਾਣੋਂ ਹਟ ਗਈਆਂ।
ਅਸੀਂ ਸਿਆਲ 'ਚ ਤਾਂ ਲਾਉਣੇ ਇਹਨਾਂ ਤੇ ਪੂਰਾ ਹੀ ਜ਼ੋਰ ਨੀਰੇ ਨੂਰੇ ਦਾ ਖਵਾਉਣ ਤੇ, ਬਾਕੀ ਹੋਰ ਖਰਚਾ ਇਹਨਾਂ ਦਾ ਜਾਣੀ ਕਿ ਅਸੀਂ ਕੁਛ ਲੈ ਕੇ ਇਹਨਾਂ ਨੂੰ ਕੁਛ ਨਹੀਂ ਕਿਤੇ ਵੀ ਪਾਇਆਗਾ। ਬੱਕਰਿਆਂ ਨੂੰ ਜ਼ਰੂਰ ਪਾਉਣੇ ਸੀ ਵੱਡਿਆਂ ਨੂੰ।
ਅੱਛਾ, ਬੱਕਰੀਆਂ ਨੂੰ ਕੀ ਪਾਉਣੇ ਫਿਰ?
ਬੱਕਰਿਆਂ ਨੂੰ ਮੱਕੀ, ਕਣਕ, ਚੋਕਰ, ਇਹ ਚੀਜ਼ ਪਾਉਣੇ।
ਹੂੰ, ਠੀਕ ਹੈ ਬਾਈ। ਹੋਰ ਕੀ ਤਜਰਬਾ ਹੋਇਆ ਬੱਕਰੀਆਂ ਦੇ ਵਿੱਚੋਂ ਬਈ, ਕੋਈ ਨਵੀਂ ਗੱਲ ਸਿੱਖਣ ਨੂੰ ਮਿਲੀ ਹੋਵੇ?
ਨਵੀਂ ਤਾਂ ਬਸ ਕੋਈ ਨਹੀਂ, ਇਹੀ ਆ ਬਈ, ਇਹਨਾਂ ਦੇ ਹੀ ਸਿੱਖੇ ਆ ਬਸ, ਜਿਹੜਾ ਕੁਛ ਸਿੱਖਦੇ ਇਹਨਾਂ ਦੇ ਸਿੱਖਦੇ ਆ।
ਹੁਣ ਮਾਸਟਰ ਬਣ ਗਏ ਪੂਰੇ ਬੱਕਰੀਆਂ ਦੇ?
ਪੂਰੇ ਜਮਾਂ ਬਣੇ ਹੋਏ ਆ।
ਠੀਕ ਆ।
ਕਿਤੇ ਆਪਾਂ ਡਾਕਟਰ ਨਹੀਂ ਸੱਦਿਆ, ਜੇ ਮੂਲੋਂ ਗੱਲ ਜਾਵੜੇ, ਜਿਵੇਂ ਮੰਨ ਲਾ ਵੀ 10-15 ਪਸ਼ੂ ਖੜ ਗਏ ਤਾਂ ਭਾਵੇਂ ਡਾਕਟਰ ਸੱਦ ਲਈਏ, ਨਹੀਂ ਆਪਾਂ ਆਪ ਹੀ ਕਰਦੇ।
ਹਾਂ, ਠੀਕ ਹੈ।
ਨਹੀਂ, ਪਹਿਲੀ ਗੱਲ ਆ ਖੜਨੀ ਨਹੀਂ ਦਿੰਦੇ ਤਜਰਬਾ ਦਾ।
ਜ਼ਿਆਦੇ ਬਿਮਾਰੀ ਬੱਕਰੀਆਂ 'ਚ ਕੀ ਦੇਖੀ ਆ ਹੁਣ ਤੱਕ, ਜਿਹੜੀ ਬਿਮਾਰੀ ਨੇ ਨੁਕਸਾਨ ਕੀਤਾ ਹੋਵੇ?
ਜ਼ਿਆਦਾ ਬਿਮਾਰੀ ਨੁਕਸਾਨ ਇਹਨਾਂ ਨੂੰ ਜਿਹੜਾ ਖੰਘ ਜ਼ੁਕਾਮ ਲੱਗਦਾ, ਇਹਨਾਂ ਦੇ ਫੇਫੜਿਆਂ ਨੂੰ ਇੱਥੋਂ ਪੈਂਦਾ ਰੇਸ਼ਾ ਪੈਂਦਾ, ਉਹ ਕਰਦਾ।
ਹਾਂ।